ਪੋਲੀਟੀਕਲ ਸੀਟ ਹੈ, ਪ੍ਰਧਾਨਗੀ ਦੀ ਰਾਜਨੀਤਿਕ ਸੀਟ ਹੈ।
ਹਾਂਜੀ।
ਇਹਦਾ ਮਤਲਬ ਰਾਜਨੀਤੀ ਸਰਕਾਰੀ ਨੌਕਰ ਨੂੰ ਡਰਾ ਕੇ ਕੰਮ ਕਰਾਉਂਦੀ ਰਹੀ ਵੀ ਜੇਕਰ ਤੂੰ ਈਓ ਐਵੇਂ ਨਹੀਂ ਕਰੇਗਾ ਤਾਂ ਤੇਰੇ ਖਿਲਾਫ ਆ ਮਤਾ ਪਊਗਾ।
ਬਿਲਕੁਲ ਜੀ, ਇਹੀ ਗੱਲ ਹੈ।
ਇਹੀ ਗੱਲ ਹੈ।
ਹਾਂਜੀ ਜੀ, ਜੀ ਇੱਕੀ ਤਰੀਕ ਨੂੰ ਪ੍ਰਸ਼ਾਸਨ ਦੇ ਹੁਕਮ ਸੀ, ਸ਼ੰਭੂ ਬਾਰਡਰ ਤੇ ਉੱਥੇ ਕਚਰਾ ਮਲਬਾ ਵਗੈਰਾ ਚੱਕਣ ਦੇ ਲਈ ਇੱਕ ਟਰੈਕਟਰ ਟਰਾਲੀ ਸਾਤੋਂ ਮੰਗਿਆ ਸੀ।
ਜੀ।
ਅਸੀਂ ਇੱਕੀ ਮਾਰਚ ਨੂੰ ਜ਼ਰੂਰ ਗਏ ਹਾਂ।
ਇੱਕ ਜੇਸੀਬੀ ਆਈ, ਉਹਨੇ ਟੋਆ ਪੱਟਿਆ, ਉਹਦੇ ਵਿੱਚ ਸਮਾਨ ਦੱਬਤਾ। ਕੀ ਕਰ ਸਕਦੇ ਅਫਸਰ ਨੂੰ ਪਤਾ ਨਹੀਂ ਲੱਗਿਆ? ਇੱਕ ਟਰਾਲੀਆਂ ਸ਼ੰਭੂ ਬਾਰਡਰ ਤੋਂ, ਖਨੌਰੀ ਬਾਰਡਰ ਤੋਂ ਚੋਰੀ ਦੀਆਂ ਆਈਆਂ, ਉਹਨੂੰ ਟਰੈਕਟਰ ਨਗਰ ਕੌਂਸਲ ਨਾਭਾ ਦੇ ਲੈ ਕੇ ਆਏ, ਉਹ ਕਿਹਦੇ ਹੁਕਮਾਂ ਨਾਲ ਚਲੇ ਗਏ?
ਸੁਜਾਤਾ ਮੈਡਮ ਸਾਡੇ ਪ੍ਰਧਾਨ ਜੀ ਨੇ, ਉਹਨਾਂ ਨੂੰ ਇਹ ਗੱਲ ਤੇ ਮੈਂ ਕਿਹਾ ਵੀ ਵੀ ਤੁਸੀਂ ਜ਼ਬਾਨੀ ਤੌਰ ਤੇ ਕਿਹਾ ਵੀ ਇਹਨੂੰ ਦਖਲਅੰਦਾਜ਼ੀ ਨੂੰ ਬੰਦ ਕਰੋ, ਬਟ ਕੋਈ ਅਸਰ ਨਹੀਂ ਹੋਇਆ।
ਹੂੰ ਜਿਹੜਾ ਸਰਕਾਰੀ ਤੌਰ ਤੇ ਤੁਸੀਂ ਮਤਾ ਪਾਇਆ, ਉਹਦੇ ਨਾਲ ਇਹਨਾਂ ਦੇ ਨਾਲ ਕੋਈ ਹੋਰ ਬੰਦਾ ਵੀ ਅਟੈਚ ਹੈ ਪੰਕਜ ਪੱਪੂ ਦੇ ਨਾਲ? ਮੇਰਾ ਖਿਆਲ ਦੋ ਨਾਮ ਲਿਖੇ ਹੋਏ ਨੇ ਤੁਸੀਂ ਮੈਨੂੰ ਕਹਿ ਰਹੇ ਸੀ।
ਇੱਕ ਹੋਰ ਨਹੀਂ ਜੀ, ਆਪਣੇ ਮਤਲਬ ਦੇਖ ਕੇ ਪਤਾ ਲੱਗੂਗਾ, ਕਪਿਲ ਮਾਨ ਜੀ ਨੇ ਜੀ, ਸਾਡੇ ਐਮਐਲਏ ਸਾਹਿਬ ਦੇ ਬ੍ਰਦਰ ਨੇ।
ਅੱਛਾ, ਦੋਨਾਂ। ਪੰਜਾਬ ਦੇ ਨਾਲ ਨਾਲ ਸਮੁੱਚੇ ਦੇਸ਼ ਦੇ ਅੰਦਰ ਇਤਿਹਾਸਿਕ ਅਤੇ ਵਿਰਾਸਤੀ ਨਗਰੀ ਟਰਾਲੀ ਚੋਰੀ ਨੂੰ ਲੈ ਕੇ ਬਦਨਾਮ ਹੋ ਚੁੱਕੀ ਹੈ, ਕਿਉਂਕਿ ਸ਼ੰਭੂ ਬਾਰਡਰ ਤੇ ਜੋ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਲਗਾਇਆ ਗਿਆ ਸੀ, ਉਸ ਵਿੱਚੋਂ ਚੋਰੀ ਹੋਇਆ ਸਮਾਨ ਕੁਝ ਪਹਿਲਾਂ ਨਾਭਿਓਂ ਮਿਲ ਚੁੱਕਿਆ ਔਰ ਕੱਲ ਨਗਰ ਕੌਂਸਲ ਨਾਭਾ ਦੇ ਕਾਰਜਸਾਧਕ ਅਫਸਰ ਗੁਰਚਰਨ ਸਿੰਘ, ਜੋ ਈਓ ਦੀ ਪੋਸਟ ਤੇ ਇੱਥੇ ਸੇਵਾਵਾਂ ਨਿਭਾ ਰਹੇ ਨੇ, ਉਹਨਾਂ ਦੀ ਸਰਕਾਰੀ ਕੋਠੀ ਤੋਂ ਧਰਤੀ ਚੋਂ ਦੱਬਿਆ ਹੋਇਆ ਮਿਲਿਆ, ਜਿਸ ਕਰਕੇ ਸੂਬੇ ਪੰਜਾਬ ਦੇ ਨਾਲ ਨਾਲ, ਜਿਵੇਂ ਮੈਂ ਤੁਹਾਨੂੰ ਦੱਸਿਆ, ਦੇਸ਼ ਦੇ ਵਿੱਚ ਹਾਹਾਕਾਰ ਮਚ ਚੁੱਕੀ ਹੈ। ਸਾਡੇ ਨਾਲ ਕਾਰਜਸਾਧਕ ਅਫਸਰ ਨੇ ਗੁਰਚਰਨ ਸਿੰਘ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੁੰਦੇ ਨੇ? ਕੀ ਉਹਨਾਂ ਨੂੰ ਪਤਾ ਸੀ ਮੇਰੀ ਕੋਠੀ ਵਿੱਚ ਸਮਾਨ ਦੱਬਿਆ ਜਾ ਰਿਹਾ? ਕੌਣ ਦੱਬ ਗਿਆ? ਜਿਵੇਂ ਕਿ ਇਹਨਾਂ ਦਾ ਕਹਿਣਾ ਕਿ ਮੈਂ ਤਾਂ ਕਦੇ ਕੋਠੀ ਵਿੱਚ ਨਹੀਂ ਗਿਆ। ਗੱਲਬਾਤ ਕਰਦੇ ਹਾਂ ਕਾਰਜਸਾਧਕ ਅਫਸਰ ਨਾਲ, ਇਸ ਸੰਬੰਧੀ ਉਹ ਕੀ ਕਹਿਣਾ ਚਾਹੁੰਦੇ ਨੇ। ਈਓ ਸਾਹਿਬ, ਸਵਾਗਤ ਹੈ ਤੁਹਾਡਾ ਚੈਨਲ ਤੇ। ਤੁਸੀਂ ਕਾਰਜਸਾਧਕ ਅਫਸਰ ਹੋ, ਸਰਕਾਰੀ ਮੁਲਾਜ਼ਮ ਹੋ, ਤੁਹਾਡੇ ਕੋਲ ਕੋਠੀ ਸਰਕਾਰੀ ਹੈ, ਤੁਹਾਡੇ ਨਾਮ ਹੈ। ਕਿਵੇਂ ਤੁਹਾਡੀ ਕੋਠੀ ਦੇ ਵਿੱਚ ਇਹ ਸਮਾਨ ਆ ਗਿਆ? ਔਰ ਸਿੱਧੇ ਤੌਰ ਤੇ ਕਿਸਾਨ ਕਹਿੰਦੇ ਨੇ ਕਿ ਸ਼ੰਭੂ ਖਨੌਰੀ ਬਾਰਡਰ ਤੋਂ ਜੋ ਟਰਾਲੀਆਂ ਚੋਰੀ ਹੋਈਆਂ, ਉਹਨੂੰ ਸਰਕਾਰੀ ਟਰੈਕਟਰ ਜਿਨ੍ਹਾਂ ਉੱਪਰ ਨਗਰ ਕੌਂਸਲ ਨਾਭਾ ਲਿਖਿਆ ਹੋਇਆ ਸੀ, ਉਹ ਲੈ ਕੇ ਨਾਭੇ ਆਏ, ਜਿੱਥੋਂ ਇਹ ਕੰਮ ਹੈ ਜਿਹੜਾ ਸ਼ੁਰੂ ਹੋਇਆ।
ਦੇਖੋ ਜੀ, ਪਹਿਲੀ ਗੱਲ ਇਹ ਸਰਕਾਰੀ ਕੋਠੀ ਹੈ ਜਿਹੜੀ ਮੈਨੂੰ ਅਲਾਟਮੈਂਟ ਨਹੀਂ ਹੋਈ।
ਜੀ।
ਇਹ ਸ਼ੁਰੂ ਤੋਂ ਪੁਰਾਣਾ ਦਫ਼ਤਰ ਸੀ, ਇਹਨੂੰ ਪੁਰਾਣਾ ਦਫ਼ਤਰ ਤੋਂ ਬਾਅਦ ਨਵਾਂ ਦਫ਼ਤਰ ਇੱਧਰ ਸ਼ਿਫਟ ਕਰ ਲਿਆ ਤੇ ਇਹ ਕੋਠੀ ਦੇ ਤੌਰ ਤੇ ਵਰਤੋਂ ਚ ਆਉਂਦੀ। ਬਟ ਬਹੁਤ ਪੁਰਾਣੇ ਸਮੇਂ 'ਚ ਇਹਦੇ ਈਓ ਰਹਿੰਦੇ ਰਹੇ। ਮੇਰੇ ਤੋਂ ਸਟਾਫ ਤੋਂ ਪੁੱਛਣ ਦੇ ਅਨੁਸਾਰ ਨਾ ਮੇਰੇ ਤੋਂ ਪਹਿਲਾਂ ਕੋਈ ਈਓ ਇੱਥੇ ਰਿਹਾ, ਨਾ ਮੈਂ ਕਦੇ ਇੱਥੇ ਰਿਹਾ, ਕਿਉਂਕਿ ਮੇਰਾ ਪਿੰਡ ਹੈ ਜਿਹੜਾ ਅੱਠ ਨੌ ਕਿਲੋਮੀਟਰ ਦੂਰ ਹੈ। ਮੈਂ ਡੇਲੀ ਅਪ ਡਾਊਨ ਕਰਦਾ, ਮੈਨੂੰ ਉਰੇ ਰਹਿਣ ਦੀ ਜ਼ਰੂਰਤ ਕਦੇ ਪਈ ਨਹੀਂ, ਨਾ ਮੈਂ ਕਦੇ ਇੱਥੇ ਕੋਠੀ ਦੇ ਵਿੱਚ ਕਦੇ ਵੜਿਆ।
ਇਹ ਫਿਰ ਕੋਠੀ ਜਿਹੜੀ ਸੁਜਾਤਾ ਚਾਵਲਾ ਨਗਰ ਕੌਂਸਲ ਨਾਭਾ ਦੀ ਪ੍ਰਧਾਨ ਰਹੀ ਹੈ, ਹੁਣ ਛੁੱਟੀ ਤੇ ਚੱਲ ਰਹੇ ਨੇ, ਉਹਦੇ ਪਤੀ ਪੰਕਜ ਪੱਪੂ ਦੇ ਅਧੀਨ ਕਿਵੇਂ ਰਹੀ? ਉਹ ਕਿਵੇਂ ਉੱਥੇ ਬੈਠ ਕੇ ਸਵੇਰੇ ਸ਼ਾਮ ਡੇਰਾ ਲਾ ਕੇ ਕੰਮ ਕਰਦਾ ਰਿਹਾ?
ਸਰ, ਐਕਚੁਅਲ ਮੇਰੀ ਜੁਆਇਨਿੰਗ ਹੈਗੀ ਇਕੱਤੀ ਅਗਸਤ ਦੋ ਹਜ਼ਾਰ ਤੇਈ।
ਠੀਕ ਹੈ।
ਮੇਰੇ ਤੋਂ ਆਉਣ ਤੋਂ ਪਹਿਲਾਂ ਹੀ ਇੱਕ ਨਗਰ ਕੌਂਸਲ ਨੇ ਮਤਾ ਪਾ ਕੇ ਇਹਨੂੰ ਪੰਕਜ ਪੱਪੂ ਨੂੰ ਸਫਾਈ ਦਾ ਚਾਰਜ ਦਿੱਤਾ ਵਾ ਸੀ ਵੀ ਇਹਦੀ ਸਫਾਈ ਆ ਜਿਹੜੀ ਇਹਦੇ ਦੇਖ ਰੇਖ ਦੇ ਵਿੱਚ ਵਧੀਆ ਹੋਈ ਆ। ਮੇਰੇ ਤੋਂ ਆਉਣ ਤੋਂ ਪਹਿਲਾਂ ਹੀ ਕੋਠੀ ਪੰਕਜ ਪੱਪੂ ਜੀ ਦੇ ਕਬਜ਼ੇ 'ਚ ਸੀਗੀ।
ਤੁਹਾਨੂੰ ਜੋ ਸਰਕਾਰ ਤਨਖਾਹ ਦਿੰਦੀ ਹੈ ਸੇਵਾਵਾਂ ਦੇ ਅਧੀਨ, ਉਹਦੇ ਵਿੱਚੋਂ ਤੁਸੀਂ ਸਾਨੂੰ ਦੱਸਿਆ ਸੀ ਪਝੱਤਰ ਸੌ ਰੁਪਈਆ ਜਿਹੜਾ ਉਹ ਤੁਹਾਡੀ ਤਨਖਾਹ ਚੋਂ ਕੋਠੀ ਦਾ ਕੱਟਦਾ, ਚਾਹੇ ਤੁਸੀਂ ਵਰਤਦੇ ਹੋ ਚਾਹੇ ਨਹੀਂ।
ਨਹੀਂ, ਮੇਰਾ ਉਹ ਇਸ ਤਰ੍ਹਾਂ ਦਾ ਕੁਛ ਨਹੀਂ ਕੱਟਿਆ ਜਾਂਦਾ।
ਅੱਛਾ, ਤੇ ਕੋਠੀ ਤੁਹਾਡੇ ਨਾਮ ਬੋਲਦੀ ਹੈ, ਇਹ ਗੱਲ ਪੱਕੀ ਆ ਵੀ ਹਾਂ ਸਰਕਾਰੀ ਕੋਠੀ ਤੁਹਾਡੀ ਆ?
ਹਾਂਜੀ। ਕੋਠੀ ਜੀ ਈਓ ਰੈਜ਼ੀਡੈਂਸ ਹੈ ਜੀ, ਇਹ ਮੇਰੇ ਨਾਮ ਨਹੀਂ ਬੋਲਦੀ, ਈਓ ਰੈਜ਼ੀਡੈਂਸ।
ਹਾਂਜੀ ਹਾਂ, ਹੂੰ ਆਈਓ ਰੈਜ਼ੀਡੈਂਸ ਈਓ ਤੁਸੀਂ ਹੀ ਹੋ।
ਜ਼ਰੂਰ ਜੀ, ਈਓ ਰੈਜ਼ੀਡੈਂਸ ਹੈ ਇਹ, ਪਰ ਕਦੇ ਕੋਈ ਈਓ ਇੱਥੇ ਰਿਹਾ ਨਹੀਂ।
ਹਾਂ, ਠੀਕ ਹੈ, ਗਜ਼ਟਿਡ ਪੋਸਟ ਹੈ ਤੁਹਾਡੀ।
ਹਾਂਜੀ।
ਠੀਕ ਹੈ, ਫਿਰ ਵੀ ਤੁਹਾਨੂੰ ਇੰਨਾ ਕੁਝ ਪਤਾ ਹੋਣ ਦੇ ਬਾਵਜੂਦ, ਕਾਨੂੰਨ ਦੇ ਲਾ ਦੇ ਘੜੇ ਹੋਏ ਹੁੰਦੇ ਹੋ ਤੁਸੀਂ, ਜਿਹੜੇ ਬੰਦੇ ਸੀਟ ਤੇ ਬੈਠਦੇ ਨੇ, ਫਿਰ ਵੀ ਤੁਸੀਂ ਉਹਨੂੰ ਆਪਣੀ ਕੋਠੀ 'ਚ ਕਿਵੇਂ ਕੰਮ ਕਰਨ ਦਿੱਤਾ ਗਿਆ?
ਨਹੀਂ, ਮੇਰੇ ਵੱਲੋਂ ਨਹੀਂ ਕੀਤਾ ਗਿਆ, ਇਹ ਆਲਰੇਡੀ ਪਹਿਲਾਂ ਹੀ ਉੱਥੇ ਕਬਜ਼ੇ 'ਚ ਸੀਗੀ ਕੋਠੀ ਉਹਨਾਂ ਦੀ। ਉਹਨੇ ਆਪਣਾ ਪਹਿਲ ਮੇਰੇ ਆਉ- ਮੇਰੀ ਪੋਸਟਿੰਗ ਤੋਂ ਪਹਿਲਾਂ ਹੀ ਉੱਥੇ ਉਹਨਾਂ ਦੇ ਪੁਜੈਸ਼ਨ 'ਚ ਸੀਗੀ ਕੋਠੀ, ਇਹ ਆਪਣਾ ਦਫ਼ਤਰ ਬਣਾਇਆ ਹੋਇਆ।
ਦੇਖੋ, ਦਸ ਫੁੱਟ ਦਾ ਫਰਕ ਹੈ ਜੇ ਆਪਾਂ ਤੁਹਾਡੇ ਦਫ਼ਤਰ ਤੋਂ ਸਾਹਮਣੇ ਦੀ ਗੱਲ ਕਰੀਏ ਕੋਠੀ ਦਾ।
ਜੀ ਜੀ।
ਇੱਕ ਜੇਸੀਬੀ ਆਈ, ਉਹਨੇ ਟੋਆ ਪੱਟਿਆ, ਉਹਦੇ ਵਿੱਚ ਸਮਾਨ ਦੱਬਤਾ। ਕੀ ਕਰ ਸਕਦੇ ਅਫਸਰ ਨੂੰ ਪਤਾ ਨਹੀਂ ਲੱਗਿਆ? ਇੱਕ ਟਰਾਲੀਆਂ ਸ਼ੰਭੂ ਬਾਰਡਰ ਤੋਂ, ਖਨੌਰੀ ਬਾਰਡਰ ਤੋਂ ਚੋਰੀ ਦੀਆਂ ਆਈਆਂ, ਉਹਨੂੰ ਟਰੈਕਟਰ ਨਗਰ ਕੌਂਸਲ ਨਾਭਾ ਦੇ ਲੈ ਕੇ ਆਏ, ਉਹ ਕਿਹਦੇ ਹੁਕਮਾਂ ਨਾਲ ਚਲੇ ਗਏ?
ਦੇਖੋ ਜੀ, ਇਹਦੇ ਮਸ਼ੀਨਰੀ ਵੀ ਇਹਦੇ ਕਬਜ਼ੇ 'ਚ ਸੀਗੀ, ਮੈਨ ਪਾਵਰ ਵੀ ਇਹਦੇ ਕਬਜ਼ੇ 'ਚ ਸੀਗੀ, ਅਤੇ ਮੇ ਵੀ ਹੋ ਸਕਦਾ ਕਿਸੇ ਹੋਰ ਦੇ ਰਾਹੀਂ ਇਹ ਸ਼ੰਭੂ ਬਾਰਡਰ 'ਤੇ ਟਰੈਕਟਰ ਲੈ ਗਏ ਹੋਣ।
ਹਾਂ। ਹੂੰ।
ਮੈਂ ਵੈਸੇ ਕਹਿ ਨਹੀਂ ਸਕਦਾ ਇਹ, ਮੈਨੂੰ ਲੱਗਦਾ ਵੀ ਜੇ ਇਹ ਗੱਲ ਕੋਈ ਇਸ ਤਰ੍ਹਾਂ ਦਾ ਰਿਕਾਰਡ ਹੈ ਤਾਂ ਉਹ ਹੋ ਸਕਦਾ ਵੀ ਕਿਸੇ ਦੇ ਰਾਹੀਂ, ਹੋਰ ਦੇ ਰਾਹੀਂ ਲੈ ਗਏ ਜਾਂ ਸਾਡੇ ਮੁਲਾਜ਼ਮਾਂ ਰਾਹੀਂ, ਉਹਦੇ ਬਾਰੇ ਮੈਨੂੰ ਨਹੀਂ ਪਤਾ ਕੌਣ ਲੈ ਕੇ ਗਿਆ, ਕੌਣ ਉੱਥੋਂ ਟਰਾਲੀਆਂ ਲੈ ਕੇ ਆਇਆ। ਮੈਂ ਇਹਦੇ 'ਤੇ ਕੋਈ ਕੁਛ ਪੱਕਾ ਨਹੀਂ ਕਹਿ ਸਕਦਾ ਵੀ ਕੌਣ ਗਿਆ, ਕੌਣ ਲੈ ਕੇ ਆਇਆ।
ਤੁਹਾਡੇ ਕੋਲ ਕੋਈ ਵੀ ਕਾਗਜ਼ ਸਿਗਨੇਚਰ ਨਹੀਂ ਹੁੰਦਾ ਇਸ ਕੰਮ ਨੂੰ ਜਦੋਂ ਮਸ਼ੀਨਰੀ ਬਾਹਰ ਜਾਂਦੀ ਹੈ? ਹਰਿਆਣੇ ਚਲਾ ਗਿਆ ਸ਼ੰਭੂ ਬਾਰਡਰ ਆਪਣਾ ਹਰਿਆਣੇ ਦੇ ਕੋਲ ਚਲਾ ਗਿਆ, ਖਨੌਰੀ ਹਰਿਆਣੇ ਚਲਾ ਗਿਆ, ਟਰਾਲੀਆਂ ਤੇ ਉਰੋਂ ਟਰੈਕਟਰ ਚਲੇ ਗਏ।
ਸਰ, ਅਸੀਂ ਗਏ ਹਾਂ ਜੀ ਇੱਕੀ ਤਰੀਕ, ਪ੍ਰਸ਼ਾਸਨ ਦੇ ਹੁਕਮ ਸੀ ਸ਼ੰਭੂ ਬਾਰਡਰ 'ਤੇ ਉੱਥੇ ਕਚਰਾ ਮਲਬਾ ਵਗੈਰਾ ਚੱਕਣ ਦੇ ਲਈ ਇੱਕ ਟਰੈਕਟਰ ਟਰਾਲੀ ਸਾਤੋਂ ਮੰਗਿਆ ਸੀ।
ਜੀ।
ਅਸੀਂ ਇੱਕੀ ਮਾਰਚ ਨੂੰ ਜ਼ਰੂਰ ਗਏ ਹਾਂ।
ਉਹ ਤੁਹਾਡੇ ਸਿਗਨੇਚਰਾਂ ਨਾਲ ਗਿਆ, ਹੁਕਮਾਂ ਨਾਲ ਗਿਆ?
ਸਗਲੇ ਇਸ ਤਰ੍ਹਾਂ ਤਾਂ ਨਹੀਂ ਹੋਇਆ ਜੀ ਕੋਈ।
ਸਿਗਨੇਚਰ ਮੇਰੇ ਕਹਿਣ ਦਾ ਮਤਲਬ ਹੈ ਵੀ ਤੁਹਾਨੇ ਸਰਕਾਰੀ ਤੌਰ ਤੇ ਭੇਜਿਆ ਉਹਨੂੰ।
ਹਾਂਜੀ, ਜ਼ਰੂਰ ਭੇਜੋ।
ਅੱਛਾ, ਫਿਰ ਉਹ ਕਿਸਾਨ ਤਾਂ ਕਹਿੰਦੇ ਵੀ ਉਹ ਟਰਾਲੀ ਵੀ ਸਮਾਨ ਭਰ ਕੇ ਲਈ ਸਾਡਾ ਏਸੀ ਊਸੀ ਹੋਰ, ਉਹਦਾ ਚੀਨੀ ਚਾਹ ਪੱਤੀ ਕੱਪੜੇ ਤੱਕਰ ਕਹੀ ਜਾਂਦੇ ਨੇ ਵੀ ਭਰ ਲਈ ਉੱਥੋਂ ਤੁਹਾਡੀ ਟਰਾਲੀ।
ਹਾਂਜੀ। ਨਹੀਂ ਜੀ, ਇੱਕੀ ਤਰੀਕ ਨੂੰ ਅਜਿਹਾ ਕੁਛ ਨਹੀਂ ਹੋਇਆ ਜੀ।
ਅੱਛਾ ਜੀ।
ਇੱਕੀ ਤਰੀਕ ਨੂੰ ਅਸੀਂ ਗਏ, ਇੱਕੀ ਮਾਰਚ ਨੂੰ ਜੀ, ਉਸ ਦਿਨ ਅਜਿਹਾ ਕੁਛ ਨਹੀਂ ਹੋਇਆ।
ਹੂੰ। ਉਹ ਕਹਿੰਦੇ ਸਾਡੇ ਕੋਲ ਮੂਵੀਆਂ ਨੇ, ਨਗਰ ਕੌਂਸਲ ਦੇ ਟਰੈਕਟਰ ਟਰਾਲੀਆਂ ਪਾ ਕੇ ਲੈ ਕੇ ਆ ਰਹੇ ਨੇ।
ਸਰ, ਅਸੀਂ ਇੱਕੀ ਤਰੀਕ ਨੂੰ ਇੱਕ ਟਰੈਕਟਰ ਟਰਾਲੀ ਭੇਜਿਆ, ਉਹ ਟਰੈਕਟਰ ਟਰਾਲੀ ਗਿਆ।
ਜਿਹੜੀਆਂ ਉੱਥੇ ਉਹਨਾਂ ਦੀਆਂ ਚੋਰੀ ਹੋਈਆਂ ਨੇ। ਹੂੰ
ਹੁਣ ਕਿਹੜੀਆਂ ਮੂਵੀਆਂ ਦੀ ਗੱਲ ਕਰਦੇ ਨੇ, ਜਨਤਕ ਹੈ ਨਹੀਂ, ਮੈਂ ਦੇਖੀਆਂ ਨਹੀਂ, ਤੁਸੀਂ ਵੀ ਨਹੀਂ ਦੇਖੀਆਂ ਹੋਣਗੀਆਂ।
ਹੂੰ ਨਹੀਂ ਦੇਖੀਆਂ ਨੇ, ਸਾਨੂੰ ਤਾਂ ਦਿਖਾਈਆਂ ਨੇ ਉਹਨੇ, ਸਾਨੂੰ ਤਾਂ ਨਗਰ ਕੌਂਸਲ 'ਚ ਖੜੇ ਹੋਏ ਟਰਾਲੀਆਂ ਵੀ ਦਿਖਾਈਆਂ ਨੇ ਉਹਨਾਂ ਨੇ।
ਚਲੋ ਮੈਂ
ਦੇਖੋ ਕਿੱਥੇ ਲਾਹੌਰਾਂ ਪੰਕਜ ਪੱਪੂ ਦੇ ਪਿਤਾ ਦੀ ਜੋ ਵਰਕਸ਼ਾਪ ਹੈ ਲਾਹੌਰਾਂ ਗੇਟ, ਉੱਥੋਂ ਉਹਨਾਂ ਨੂੰ ਟਰਾਲੀਆਂ ਦੇ ਟਾਇਰ ਮਿਲ ਗਏ। ਠੀਕ ਹੈ ਜੀ, ਉਹ ਕਹਿੰਦੇ ਇਹ ਟਰਾਲੀਆਂ ਪਹਿਲਾਂ ਇੱਥੇ ਖੜੀਆਂ ਸੀ ਨਗਰ ਕੌਂਸਲ ਦੇ ਦਫ਼ਤਰ।
ਉਹ ਜੀ ਉਹਨਾਂ 'ਤੇ ਨਹੀਂ, ਉੱਥੇ ਤਾਂ ਨਹੀਂ ਮੈਂ ਕਹਿ ਸਕਦਾ ਵੀ ਖੜੀਆਂ ਸੀ, ਬਟ ਉਹਨਾਂ ਦੇ ਜਿਹੜੀਆਂ ਟਾਇਰ ਮਿਲੇ ਨੇ ਉਹਨਾਂ ਦੇ regarding F I R we launch ਹੋਈ ਹੈ।
'ਚ। ਚਲੋ ਉਹ ਤਾਂ ਗੱਲ ਠੀਕ ਹੈ, ਤੁਹਾਡੀ F I R launch ਹੋਈ ਹੈ, ਪਰ ਦੇਖੋ ਸ਼ੰਭੂ ਬਾਰਡਰ ਤੋਂ ਚੋਰੀ ਹੋਇਆ ਸਮਾਨ ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਦੇ ਪਤੀ ਜਾਂ ਸਹੁਰਾ ਸਾਹਿਬ ਦੀ ਵਰਕਸ਼ਾਪ ਤੋਂ ਮਿਲਣਾ ਕਿੱਡੀ ਮਾੜੀ ਗੱਲ ਹੈ।
ਇਹ ਦੇਖੋ ਉਹ ਦੱਸ ਸਕਦੇ ਨੇ, ਮੈਂ ਇਸ 'ਤੇ ਕੋਈ ਕਮੈਂਟ ਨਹੀਂ ਕਰ ਸਕਦਾ।
ਚਲੋ ਉਸ ਤੋਂ ਬਾਅਦ ਰੌਲਾ ਪੈ ਗਿਆ ਸੋਫਿਆਂ ਦਾ, ਉਹ ਵੀ ਤੁਹਾਡੇ ਕੌਂਸਲਰਾਂ ਨੇ ਪਾਇਆ ਕਿ ਤੁਹਾਡੇ ਦਫ਼ਤਰ ਦੇ ਜਾਂ ਪ੍ਰਧਾਨ ਦੇ ਦਫ਼ਤਰ ਦੇ ਜਿਹੜੇ ਸੋਫੇ ਸੀ ਉਹ ਵੀ ਪੱਪੂ ਦੀ ਦੁਕਾਨ ਤੋਂ ਮਿਲ ਗਏ। ਉਹ 'ਚ ਵੀ ਤੁਸੀਂ ਬਿਆਨ ਦਿੱਤਾ ਵੀ ਅਸੀਂ ਰਿਪੇਅਰ ਵਾਸਤੇ ਭੇਜੇ ਨੇ।
ਨਹੀਂ ਜੀ, ਉਹ ਹਾਂਜੀ ਬਿਲਕੁਲ ਰਿਪੇਅਰ ਵਾਸਤੇ ਭੇਜੇ ਸੀ ਅਸੀਂ ਤਾਂ ਜੀ। ਉਹ ਸਾਡੇ ਸ਼ਿਵਾ ਫਰਨੀਚਰ ਦੇ ਸਾਡੇ ਕੋਲੇ ਬਕਾਇਦਾ ਉਹਨੇ ਆਪਣੀਆਂ ਨੋਟਿੰਗਾਂ ਨੇ ਵਗੈਰਾ ਸਭ 'ਤੇ ਭੇਜਿਆ ਹੋਇਆ ਜੀ। ਅਸੀਂ ਸ਼ਿਵਾ ਫਰਨੀਚਰ ਨੂੰ
ਸਰਕਾਰੀ ਦਫ਼ਤਰ 'ਚੋਂ ਚੋਰੀ ਹੋਏ ਭੇਜੇ ਹੋਏ ਸੋਫੇ ਪੰਕਜ ਪੱਪੂ ਦੀ ਦੁਕਾਨ ਤੇ ਕਿਵੇਂ ਪਹੁੰਚ ਗਏ? ਤੁਹਾਡੀ ਗੱਲ ਬਿਲਕੁਲ ਸੱਚੀ ਹੈ, ਮੰਨ ਲਿਆ ਵੀ ਤੁਸੀਂ ਸ਼ਿਵਾ ਵਾਲੇ ਦੇ ਭੇਜੇ ਨੇ ਕੱਪੜਾ ਚੜਾਉਣ ਵਾਸਤੇ ਜਾਂ ਰਿਪੇਅਰ ਕਰਨ ਵਾਸਤੇ, ਤੁਹਾਡੇ ਕੋਲ ਕਾਗਜ਼ ਹੈ, ਮੰਨ ਲਈ ਅਸੀਂ ਗੱਲ ਤੁਹਾਡੀ ਇਹ, ਪਰ ਉਹ ਉਹਦੀ ਦੁਕਾਨ ਤੇ ਕਿਵੇਂ ਪਹੁੰਚ ਗਏ?
ਇਹ ਫਿਰ ਜੀ ਅਸੀਂ ਸ਼ਿਵਾ ਫਰਨੀਚਰ ਨੂੰ ਚਿੱਠੀ ਕੱਢ ਕੇ ਪਤਾ ਕੀਤਾ, ਅੱਜ ਕੱਲ੍ਹ 'ਚ ਉਹਦਾ ਰਿਪਲਾਈ ਆ ਜਾਂਦਾ ਜੀ, ਦੇਖਦੇ ਕੀ ਕਹਿੰਦੇ।
ਹਾਂ, ਇਹ ਫਿਰ ਕਰ ਸਾਹਿਬ ਦੇ ਦਫ਼ਤਰ ਨੂੰ ਤਾਂ ਕੋਤਵਾਲੀ 'ਚ ਰਪਟ ਖਾਣੀ ਚਾਹੀਦੀ ਸੀ, ਮੇਰਾ ਸਮਾਨ ਉੱਥੇ ਭੇਜਿਆ ਹੋਇਆ, ਉਹ ਪੰਕਜ ਪੱਪੂ ਦੀ ਦੁਕਾਨ ਤੇ ਕਿਵੇਂ ਪਹੁੰਚ ਗਿਆ, ਜਦਕਿ ਪਹਿਲਾਂ ਕਿਸਾਨਾਂ ਦੀਆਂ ਟਰਾਲੀਆਂ ਸਮਾਨ ਉਹਨਾਂ ਦੀ ਵਰਕਸ਼ਾਪ ਤੋਂ ਮਿਲਿਆ।
ਬਿਲਕੁਲ ਤੁਹਾਡੀ ਗੱਲ ਠੀਕ ਹੈ। ਅਸੀਂ ਜੇ ਸੋਫਿਆਂ ਵਾਲੀ ਗੱਲ ਹੈ ਤਾਂ ਉਹ ਅਸੀਂ ਜ਼ਰੂਰ ਉਹਦੇ ਸ਼ਿਵਾ ਫਰਨੀਚਰ ਦੇ ਖਿਲਾਫ ਕੋਈ ਕਾਰਵਾਈ ਲਈ ਲਿਖਾਂਗੇ, ਬਟ ਪਹਿਲਾਂ ਉਹਦੀ ਰਿਪਲਾਈ ਲੈ ਲਈਏ ਵੀ ਕੀ ਕਹਿੰਦਾ।
ਕੋਠੀ ਸਰਕਾਰੀ, ਈਓ ਵੀ ਮੁਲਾਜ਼ਮ ਸਰਕਾਰੀ, ਜੇਸੀਬੀ ਚਲਾਉਣ ਵਾਲਾ ਮੁਲਾਜ਼ਮ ਵੀ ਸਰਕਾਰੀ, ਸਮਾਨ ਚੋਰੀ ਹੋਇਆ ਸ਼ੰਭੂ ਬਾਰਡਰ ਤੋਂ, ਕਿਵੇਂ ਸਰਕਾਰੀ ਕੋਠੀ 'ਚ ਧਰਤੀ 'ਚ ਦੱਬਿਆ ਗਿਆ? ਠੀਕ ਹੈ, ਸਿੱਟਿਆ ਹੁੰਦਾ ਕਿਸੇ ਕਮਰੇ 'ਚ ਲੁਕੋਇਆ ਹੋਇਆ ਹੁੰਦਾ, ਕੋਠੇ ਤੇ ਪਿਆ ਹੁੰਦਾ, ਸਾਈਡ ਤੇ ਪਿਆ ਹੁੰਦਾ, ਧਰਤੀ 'ਚ ਦੱਬਿਆ, ਜੇਸੀਬੀ ਚਲਾਈ ਤਾਂ ਸਿੱਧੇ ਤੌਰ ਤੇ ਸਾਜ਼ਿਸ਼ ਹੋ ਗਈ।
ਦੇਖੋ ਜੀ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਕੌਣ ਇਹਦੇ ਵਿੱਚ ਇਨਵੋਲਵ ਹੈ, ਇਹ ਸੀ ਆਈ ਏ ਇਨਵੈਸਟੀਗੇਸ਼ਨ ਕਰ ਰਹੀ ਹੈ, ਉਹਦੇ ਵਿੱਚ ਕਲੀਅਰ ਹੋ ਜਾਊ।
ਇੱਕ ਤੁਸੀਂ ਗੱਲ ਹੋਰ ਮੰਨੀ ਹੈ ਵੀ ਜਿਹੜੀ ਤੁਹਾਡੀ ਕੋਠੀ ਹੈ ਸਰਕਾਰੀ, ਉਹ 'ਚ ਬਿਜਲੀ ਦਾ ਕੋਈ ਕਨੈਕਸ਼ਨ ਨਹੀਂ ਹੈਗਾ, ਠੀਕ ਹੈ, ਕਾਗਜ਼ਾਂ 'ਚ ਵੀ ਨਹੀਂ ਹੈਗਾ, ਤੇ ਤੁਸੀਂ ਕਹਿੰਦੇ ਹੋ ਦੋ ਨੰਬਰ 'ਚ ਚੱਲੀ ਗਿਆ, ਉਹ ਕਿੰਨੇ ਸਾਲ ਚੱਲੀ ਗਿਆ?
ਇਹ ਤਾਂ ਮੇਰੇ ਕੋਲ ਕੋਈ ਇੱਦਾਂ ਦਾ ਰਿਕਾਰਡ ਨਹੀਂ ਹੈਗਾ।
ਅੱਛਾ ਜੀ,
ਹਾਂ, ਇੱਦਾਂ ਦਾ ਮੇਰੇ ਕੋਲ ਕੋਈ ਰਿਕਾਰਡ ਨਹੀਂ ਹੈਗਾ, ਬਟ ਇਹ ਉੱਥੇ ਪੰਕਜ ਪੱਪੂ ਨੇ ਆਪਣਾ ਦਫ਼ਤਰ ਬਣਾਇਆ ਵਾ ਸੀਗਾ, ਉਹ ਸ਼ੁਰੂ ਤੋਂ ਮੇਰੇ ਆਉਣ ਤੋਂ ਪਹਿਲਾਂ ਦਾ ਹੀ ਉੱਥੇ ਚੱਲਦਾ ਜੀ।
ਪਰ ਚੱਲੀ ਗਿਆ ਕਨੈਕਸ਼ਨ, ਏਸੀ ਵੀ ਚੱਲੀ ਗਏ, ਦੋ ਨੰਬਰ ਦਾ ਕਨੈਕਸ਼ਨ ਬਿਜਲੀ ਦਾ।
ਦੋ ਨੰਬਰ ਦਾ ਹੀ ਹੋਊਗਾ ਜਾਂ ਉਹ ਕੋਈ ਕਿਤੋਂ ਮੇਰੇ ਪ੍ਰੋਪਰ ਰਿਕਾਰਡ ਦੇ ਵਿੱਚ ਨਹੀਂ।
ਕਈ ਵਾਰੀ ਨਗਰ ਕੌਂਸਲ ਨਾਭਾ 'ਚ ਇਹੋ ਜਿਹੇ ਗੱਲਾਂ ਨੂੰ ਲੈ ਕੇ ਰੌਲਾ ਪੈ ਗਿਆ, ਪਰ ਤੁਸੀਂ ਅੱਜ ਇਹ ਗੱਲ ਕਲੀਅਰ ਕੀਤੀ ਹੈ ਵੀ ਇੱਕ ਸੌ ਪੰਤਾਲੀ ਨੰਬਰ ਮਤਾ ਜਿਹੜਾ ਉਹ ਪਿਆ ਹੈ ਜੀ ਕਿ ਪੱਪੂ ਨੂੰ ਕੋਈ ਲੇਬਰ ਲੂਬਰ ਦੀ ਸਾਂਭ ਸੰਭਾਲ ਦਿੱਤੀ ਹੋਈ ਹੈ ਸਰਕਾਰੀ ਤੌਰ ਤੇ, ਔਰ ਮਤਾ ਤੁਸੀਂ ਕਹਿੰਦੇ ਪਾਸ ਵੀ ਹੋਇਆ ਪਿਆ। ਮਤਾ ਸਰਕਾਰੀ ਤੌਰ ਤੇ ਪਾਸ ਹੈ ਜੀ ਉਹ?
ਪਾਸ ਹੈ ਜੀ ਮੈਂ ਤਾਂ ਹਾਂ, ਬਟ ਜਿਹੜੀ ਗੱਲ ਇਹ ਹੈ ਵੀ ਮੇਰੇ ਧਿਆਨ 'ਚ ਕਿਤੇ ਪਹਿਲਾਂ ਤਾਂ ਇਹੋ ਜਿਹੀ ਗੱਲ ਹੋਈ ਨਹੀਂ ਨਾ, ਜਦੋਂ ਹੁਣ ਇਸ ਤਰ੍ਹਾਂ ਦੀ ਗੱਲ ਹੋਈ ਤਾਂ ਮੈਂ ਇਹ ਮੁਲਾਜ਼ਮਾਂ ਤੋਂ ਪੁੱਛਿਆ, ਉੱਥੋਂ ਮੈਨੂੰ ਪਤਾ ਲੱਗਿਆ ਵੀ ਇਹ ਤਾਂ ਮੈਂ ਸ਼ੁਰੂ 'ਚ ਵੈਸੇ ਇਹ ਗੱਲ ਵੀ ਕਲੀਅਰ ਕਰ ਲਈ ਸੀ ਵੀ ਇਹ ਤਾਂ ਸ਼ੁਰੂ 'ਚ ਮੈंने ਪੁੱਛਿਆ ਸੀ ਵੀ ਇਹ ਕਿਵੇਂ ਕੋਠੀ ਦੇ ਵਿੱਚ ਕਿਵੇਂ ਮੁਲਾਜ਼ਮਾਂ ਦੀ ਦੇਖ ਰੇਖ, ਉਸ ਸਮੇਂ ਮੈਨੂੰ ਸਾਡੇ ਸਟਾਫ ਨੇ ਦੱਸਤਾ ਸੀ ਵੀ ਇਹਦਾ ਮਤਾ ਪਿਆ ਹੋਇਆ ਇਹਦਾ।
ਹੂੰ ਹੂੰ ਹੂੰ
ਤੇ ਮੈਂ ਬਾਅਦ 'ਚ ਟਰਾਈ ਵੀ ਕੀਤੀ, ਸੁਜਾਤਾ ਮੈਡਮ ਸਾਡੇ ਪ੍ਰਧਾਨ ਜੀ ਨੇ, ਉਹਨਾਂ ਨੂੰ ਇਹ ਗੱਲ 'ਤੇ ਮੈਂ ਕਿਹਾ ਵੀ ਵੀ ਤੁਸੀਂ ਜ਼ਬਾਨੀ ਤੌਰ 'ਤੇ ਕਿਹਾ ਵੀ ਇਹਨੂੰ ਦਖਲਅੰਦਾਜ਼ੀ ਨੂੰ ਬੰਦ ਕਰੋ, ਬਟ ਕੋਈ ਅਸਰ ਨਹੀਂ ਹੋਇਆ।
ਹੂੰ ਹੂੰ ਹੂੰ। ਜਿਹੜਾ ਸਰਕਾਰੀ ਤੌਰ ਤੇ ਤੁਸੀਂ ਮਤਾ ਪਾਇਆ, ਉਹਦੇ ਨਾਲ ਇਹਨਾਂ ਦੇ ਨਾਲ ਕੋਈ ਹੋਰ ਬੰਦਾ ਵੀ ਅਟੈਚ ਹੈ ਪੰਕਜ ਪੱਪੂ ਦੇ ਨਾਲ? ਮੇਰਾ ਖਿਆਲ ਦੋ ਨਾਮ ਲਿਖੇ ਹੋਏ ਨੇ ਤੁਸੀਂ ਮੈਨੂੰ ਕਹਿ ਰਹੇ ਸੀ।
ਇੱਕ ਹੋਰ ਨਹੀਂ ਜੀ, ਆਪਣੇ ਮਤਲਬ ਦੇਖ ਕੇ ਪਤਾ ਲੱਗੂਗਾ, ਕਪਿਲ ਮਾਨ ਜੀ ਨੇ ਜੀ, ਸਾਡੇ ਐਮ ਐਲ ਏ ਸਾਹਿਬ ਦੇ ਬ੍ਰਦਰ ਨੇ।
ਅੱਛਾ, ਦੋਨਾਂ ਨੂੰ ਪਾਇਆ ਹੋਇਆ।
ਹਾਂਜੀ ਹਾਂ, ਦੋਨਾਂ ਨੂੰ ਸਮਾਜ ਸੇਵੀ ਘੋਸ਼ਿਤ ਕਰਕੇ, ਬਟ ਕੰਮਕਾਰ ਕਰਵਾਉਣ ਦਾ ਜਿਹੜਾ ਚਾਰਜ ਹੈ, ਕੰਮਕਾਰ ਦਾ ਐਪਰੀਸ਼ੀਏਸ਼ਨ ਹੈ, ਉਹ ਪੰਕਜ ਪੱਪੂ ਜੀ ਨੂੰ ਹੈ ਉਸ ਮਤੇ ਦਾ।
ਤੁਹਾਨੂੰ ਕੁਛ ਨਹੀਂ ਪਤਾ ਲੱਗਿਆ ਵੀ ਤੁਹਾਡੇ ਤਾਂ ਉੱਥੇ ਕੋਠੀ 'ਚ ਜੇਸੀਬੀ ਕਦੋਂ ਚੱਲੀ, ਕਦੋਂ ਸਮਾਨ ਦੱਬਿਆ ਗਿਆ?
ਸਰ ਸਰ ਐਂ ਗੱਲ ਆਫਿਸ ਟਾਈਮ ਤੋਂ ਬਾਅਦ ਮੇ ਵੀ ਹੋ ਸਕਦਾ ਇਹ ਹੋਇਆ ਹੋਵੇ। ਆਫਿਸ ਟਾਈਮ ਤਾਂ ਉੱਥੇ ਸਾਡੇ ਮੁਲਾਜ਼ਮ ਵੀ ਜਾਂਦੇ ਰਹਿੰਦੇ ਨੇ ਅਤੇ ਆਮ ਪਬਲਿਕ ਦੀ ਵੀ ਉੱਥੇ ਕੰਪਲੇਂਟਾਂ ਨੂੰ ਲੈ ਕੇ ਪੰਕਜ ਪੱਪੂ ਜੀ ਕੋਲ ਆਵਾਜਾਈ ਰਹਿੰਦੀ ਸੀ।
ਜੇਕਰ ਆਪਾਂ ਲਾ ਤੇ ਕਾਨੂੰਨ ਦੀ ਗੱਲ ਕਰੀਏ ਤਾਂ ਜਿਵੇਂ ਤੁਸੀਂ ਦੱਸਿਆ ਵੀ ਠੀਕ ਹੈ, ਮੇਰੇ ਨਾਮ ਹੈ ਕੋਠੀ, ਮੇਰੇ ਨਾਮ ਦੀ ਵੀ ਸਰਕਾਰੀ ਉਹਦੀ ਕੋਠੀ ਆ ਉਹ, ਉੱਥੋਂ ਇਹ ਧਰਤੀ 'ਚ ਦੱਬਿਆ ਹੋਇਆ ਸਮਾਨ ਮਿਲਣਾ ਤਾਂ ਬਹੁਤ ਵੱਡਾ ਜ਼ੁਲਮ ਹੈ ਫਿਰ।
ਬਿਲਕੁਲ ਜੀ, ਜ਼ੁਲਮ ਹੈ ਜੀ, ਹਾਂਜੀ।
ਹੂੰ
ਬਟ ਉਹ ਕੋਠੀ ਮੈਨੂੰ ਅਲਾਟ ਨਹੀਂ ਹੋਈ ਵੀ ਹੈਗੀ। ਮੈਂ ਇਹ ਗੱਲ ਦੁਬਾਰਾ ਕਲੀਅਰ ਕਰਨਾ ਚਾਹੁੰਦਾ ਤੁਹਾਨੂੰ ਵੀ ਮੈਨੂੰ ਅਲਾਟ ਨਹੀਂ ਹੈਗੀ ਉਹ।
ਹੂੰ। ਸ਼ਹਿਰ ਦੇ ਅੰਦਰ ਪੰਕਜ ਪੱਪੂ ਹਰ ਗੱਲ 'ਚ ਜਾਂਦੇ ਨੇ, ਜੇ ਕੋਈ ਨਗਰ ਕੌਂਸਲ ਦੇ ਲਾ ਜਾਂ ਕਾਨੂੰਨ ਦੇ ਦੂਰ ਹੋ ਕੇ ਕੋਈ ਕੰਮ ਕਰਦਾ, ਉਹਦੇ 'ਚ ਪੰਕਜ ਪੱਪੂ ਹੀ ਇਨਵੋਲਵ ਹੁੰਦੇ ਸੀ। ਕਰ ਸਾਧਕ ਅਫਸਰ ਕਿਉਂ ਨਹੀਂ ਇਨਵੋਲਵ ਹੁੰਦਾ?
ਨਹੀਂ ਜੀ, ਅਸੀਂ ਮੈਂ ਖੁਦ ਵੀ ਜਾਂਦਾ ਰਿਹਾ, ਕੋਈ ਇਹੋ ਜਿਹੀ ਗੱਲ ਨਹੀਂ। ਮੈਂ ਪੰਕਜ ਪੱਪੂ ਬਾਰੇ ਤਾਂ ਮੈਂ ਕੁਛ ਕਹਿ ਨਹੀਂ ਸਕਦਾ ਵੀ ਜਾਂਦਾ ਰਿਹਾ ਜਾਂ ਨਹੀਂ ਜਾਂਦਾ।
ਸ਼ਹਿਰ ਦੇ ਲੋਕ ਤਾਂ ਕਹਿੰਦੇ ਸਾਡੇ ਤੇ ਕੋਈ ਨਗਰ ਕੌਂਸਲ ਨੇ ਕਾਰਵਾਈ ਕੀਤੀ, ਅਸੀਂ ਤਾਂ ਕਦੇ ਈਓ ਸਾਹਿਬ ਨੂੰ ਦੇਖਿਆ ਹੀ ਨਹੀਂ।
ਨਹੀਂ ਜੀ, ਮੈਂ ਅਸੀਂ ਜਿਵੇਂ ਹੁਣ ਉਹ ਪਿੱਛੇ ਜੀ ਅਸੀਂ ਮੇਨ ਰੋਡ ਦੇ ਉੱਤੇ ਬਕਾਇਦਾ ਪ੍ਰੋਪਰ ਕਾਰਵਾਈ ਕੀਤੀ ਹੈ ਰੇਹੜੀਆਂ ਫੜੀਆਂ ਦੂਰ ਕਰਵਾਉਣ ਦੇ ਲਈ। ਉੱਥੋਂ ਹੁਣ ਪਬਲਿਕ।
ਉਹ ਤਾਂ ਹੁਣ ਡੀ ਸੀ ਸਾਹਿਬ ਦੇ ਹੁਕਮ ਆਏ ਸੀ ਪਿੱਛੇ ਜਦੋਂ ਬੱਚੇ ਮਰੇ ਨੇ ਦੋ ਤਿੰਨ, ਉਦੋਂ ਦੀ ਗੱਲ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ, ਉਸ ਸਮੇਂ।
ਹਾਂ, ਨਹੀਂ ਮੈਂ ਤਾਂ ਗੱਲ ਕਰਦਾ ਜਦੋਂ ਗਲਤ ਕੋਈ ਕਬਜ਼ੇ ਹੁੰਦੇ ਨੇ, ਨਜਾਇਜ਼ ਕਬਜ਼ੇ ਹੁੰਦੇ ਨੇ ਸ਼ਹਿਰ 'ਚ, ਜਾਂ ਜਿਹੜਾ ਕੋਈ ਮੇਨ ਰੋਡ ਤੇ ਸੋਲਾਂ ਫੁੱਟ ਦਾ ਰੂਲ ਰੂਲ ਬਣਿਆ ਹੋਇਆ, ਉਦੋਂ ਕੋਈ ਸ਼ੋਰੂਮ ਵਗੈਰਾ ਬਣਾਉਂਦਾ, ਉਦੋਂ ਦੀ ਗੱਲ ਕਰਦਾ ਮੈਂ ਤਾਂ।
ਨਹੀਂ ਜੀ, ਉਹ ਮੇਰੇ ਹੁੰਦੇ ਤਾਂ ਕਦੇ ਇਸ ਤਰ੍ਹਾਂ ਦੀ ਗੱਲ ਨਹੀਂ ਹੋਈ। ਜੇ ਅਸੀਂ ਗਏ ਹਾਂ ਤਾਂ ਸਾਡੀ ਟੀਮ, ਟੈਕਨੀਕਲ ਟੀਮ, ਮੈਂ ਉਹ ਕਬਜ਼ੇ 'ਤੇ ਵੀ ਅਸੀਂ ਗਏ ਹਾਂ ਜੀ, ਲਾਹੌਰਾਂ ਗੇਟ ਜਿਹੜਾ ਕੀਤਾ ਸੀਗਾ ਕਬਜ਼ਾ ਸਰ ਅਦਾਲਤ ਦੇ ਹੁਕਮਾਂ 'ਤੇ।
ਹੁਣ ਤੁਸੀਂ ਪੁਲਿਸ ਨੂੰ ਕੀ ਪੁਲਿਸ ਨੂੰ ਕੀ ਬਿਆਨ ਦਿੱਤਾ ਤੁਸੀਂ ਵੀ ਤੁਹਾਡੀ ਕੋਠੀ 'ਤੇ ਜਿਹੜੀ ਤੁਹਾਡੇ ਨਾਲ ਅਲਾਟ ਹੋਈ ਪਈ ਹੈ, ਉੱਥੋਂ ਜੇਸੀਬੀ ਚੱਲ ਕੇ ਸਪੈਸ਼ਲ ਤੇ ਕਿਸਾਨਾਂ ਦਾ ਸਮਾਨ ਮਿਲਿਆ?
ਉਹ ਤਾਂ ਹਲੇ ਵੀ ਕਹਿੰਦੇ ਨੇ ਸਾਡੇ ਡਾਲੇ ਗਾਡਰ ਹੈਗੇ ਨੇ, ਜੇ ਹੋਰ ਜਗ੍ਹਾ ਪਟਾਈ ਹੋਈ ਤਾਂ।
ਦੇਖੋ ਜੀ ਦੇਖੋ ਜੀ, ਉਹ ਹੁਣ ਉਹਨਾਂ ਨੇ ਪੱਟ ਕੇ ਆਪਣੀ ਤਸੱਲੀ ਕਰਕੇ ਹੀ ਉਹਨੂੰ ਸਟਾਪ ਕਰਾਇਆ, ਉਹਨਾਂ ਨੂੰ ਕਿਸੇ ਨੇ ਰੋਕਿਆ ਨਹੀਂ।
ਹੂੰ ਹੂੰ ਹੂੰ
ਜਿੱਥੋਂ ਤੱਕ ਪੁਲਿਸ ਨੂੰ ਬਿਆਨ ਦੇਣ ਦੀ ਗੱਲ ਹੈ, ਉਹ ਦੇਖੋ ਇਨਵੈਸਟੀਗੇਸ਼ਨ ਦਾ ਪਾਰਟ ਹੈ। ਜੇ ਮੈਨੂੰ ਮੈਂ ਪੁਲਿਸ ਡਿਪਾਰਟਮੈਂਟ ਨਾਲ ਹਰ ਇੱਕ ਗੱਲ 'ਚ ਕੋਆਪਰੇਟ ਕਰਨ ਨੂੰ ਤਿਆਰ ਹਾਂ। ਜੇ ਮੈਨੂੰ ਪੁਲਿਸ ਕਹੂਗੀ ਮੈਂ ਬਿਆਨ ਦਊਂਗਾ ਜੀ।
ਤੁਸੀਂ ਫਿਰ ਬਿਆਨ ਕੀ ਦਿਓਗੇ?
ਨਹੀਂ, ਉਹ ਦੇਖੋ ਜਿਸ ਤਰ੍ਹਾਂ ਦਾ ਮੇਰੇ ਸਾਹਮਣੇ ਜਿਸ ਤਰ੍ਹਾਂ ਦਾ ਮੇਰੇ ਸਾਹਮਣੇ ਆਈਓ ਸਾਹਿਬ ਕੁਐਸਚਨ ਪੁੱਟ ਕਰਨਗੇ, ਉਸ ਤਰ੍ਹਾਂ ਦੇ ਕੁਐਸਚਨ ਦੇ ਹਿਸਾਬ ਨਾਲ ਉਹਦਾ ਜਵਾਬ ਦਿੱਤਾ ਜਾਊਗਾ।
ਵੀ ਪੰਕਜ ਪੱਪੂ ਹੀ ਵੀ ਪੰਕਜ ਪੱਪੂ ਹੀ ਸਾਹਮਣੇ ਆ ਗਈ। ਬਹੁਤ ਜਗ੍ਹਾ ਹਲੇ ਪੱਟਣ ਤੋਂ ਪਈ ਹੈ। ਉਹ ਕਹਿੰਦੇ ਸਾਡੇ ਤਾਂ ਗਾਡਰ ਵੀ ਸੀ ਇੱਥੇ, ਡਾਲੇ ਵੀ ਨੇ, ਹੋਰ ਸਮਾਨ ਵੀ ਆਇਆ, ਵੀ ਕਿਤੇ ਹੋਰ ਵੀ ਖੁਰਦ ਬੁਰਦ ਹੋ ਸਕਦਾ। ਔਰ ਅੱਜ ਇਹ ਵੀ ਗੱਲ ਕਹਿੰਦੇ ਨੇ ਵੀ ਨਗਰ ਕੌਂਸਲ ਦੇ ਟਰੈਕਟਰ 'ਚ ਜਿਹੜੀਆਂ ਟਰਾਲੀਆਂ ਆਈਆਂ ਨੇ, ਉਹ ਏਸੀ ਤੱਕਰ ਲੈ ਕੇ ਆਈਆਂ ਨੇ, ਸਾਨੂੰ ਉਹ ਵੀ ਪਤਾ ਵੀ ਕਿੱਥੇ ਲੱਗੇ ਹੋਏ ਨੇ, ਵੀ ਨੈਕਸਟ ਜਿਹੜਾ ਅਗਲਾ ਪੜਾਅ ਹੈ ਉਹਨਾਂ ਦਾ ਇਹੀ ਹੈ, ਏਸੀਆਂ ਦਾ ਹੀ ਲੱਭਣੇ ਨੇ ਉਹਨਾਂ ਨੇ।
ਦੇਖੋ ਜੀ, ਅਸੀਂ ਗਏ ਇੱਕੀ ਮਾਰਚ ਨੂੰ, ਉਸ ਦਿਨ ਸਾਡਾ ਇੱਕ ਟਰੈਕਟਰ, ਇੱਕ ਟਰਾਲੀ ਲੇਬਰ ਐਸ I ਸਾਹਿਬ ਗਏ ਨੇ।
ਹਾਂ।
ਉਹਦੇ ਵਿੱਚ ਸਾਡੇ ਵੱਲੋਂ ਕੁਛ ਨਹੀਂ ਲਿਆਂਦਾ ਗਿਆ ਹੈਗਾ। ਜੇ ਕੋਈ ਲੈ ਕੇ ਆਇਆ ਤਾਂ ਉਹ ਆਪ ਭੁਗਤੇ।
ਸਾਧ ਅਫਸਰ ਗੁਰਚਰਨ ਸਿੰਘ ਦੀ ਲਾਸਟ ਸਵਾਲ ਹੈ, ਕੀ ਮਜਬੂਰੀ ਬਣ ਗਈ ਕਿ ਇੰਨੀਆਂ ਛੂਟਾਂ ਉਹ ਦਿੰਦਾ ਰਿਹਾ? ਕੀ ਡਰ ਸੀ, ਕਿਹਦਾ ਪ੍ਰੈਸ਼ਰ ਸੀ? ਕੋਈ ਪੋਲੀਟੀਕਲ ਪ੍ਰੈਸ਼ਰ ਸੀ ਤੁਹਾਡੇ ਤੇ ਵੀ ਸਾਰਾ ਕੁਝ ਉਰੇ ਹੁੰਦਾ ਰਿਹਾ ਔਰ ਤੁਸੀਂ ਦੇਖਦੇ ਰਹੇ, ਹੁਣ ਤੱਕ ਬੋਲੇ ਨਹੀਂ?
ਸਰ, ਗੱਲ ਇਹ ਹੈ ਜੀ, ਦੇਖੋ ਇਹਦੇ ਵਿੱਚ ਸਾਡੇ ਤੇ ਪ੍ਰੈਸ਼ਰ ਇਸ ਤਰ੍ਹਾਂ ਦਾ ਸੀ ਜਿਵੇਂ ਹਾਊਸ ਦੇ ਵਿੱਚ ਸਾਡੇ ਤੇ ਮਤਾ ਪਾ ਦੇਣਾ। ਮੇਰੇ ਖਿਲਾਫ ਵੀ ਇਹਨਾਂ ਨੇ ਮਤਾ ਪਾਇਆ ਸੀ ਸੁਜਾਤਾ ਚਾਵਲਾ ਦੀ ਟਰਮ ਦੇ ਵਿੱਚ ਦੋ ਈਓ ਆਏ, ਤਿੰਨ ਆਏ।
ਹੂੰ ਹੂੰ ਹੂੰ
ਜਿਵੇਂ ਇੱਕ ਪਰਵਿੰਦਰ ਭੱਟੀ ਜੀ ਦੇ ਖਿਲਾਫ ਵੀ ਇਹਨਾਂ ਨੇ ਮਤਾ ਪਾਇਆ ਸੀਗਾ ਜੀ, ਮੇਰੇ ਖਿਲਾਫ ਵੀ ਮਤਾ ਪਾਇਆ ਸੀਗਾ ਜੀ।
ਹੂੰ ਹੂੰ
ਕਿਤੇ ਨਾ ਕਿਤੇ ਫਿਰ ਸਾਨੂੰ ਉਹ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਦੇ ਸਾਡਿਆਂ ਦੇ ਸਾਹਮਣੇ ਕਿਤੇ ਨਾ ਕਿਤੇ ਸਾਨੂੰ ਬਹੁਤ ਔਖਾ ਹੋ ਜਾਂਦਾ ਜਦੋਂ ਇਸ ਤਰ੍ਹਾਂ ਦਾ ਮਤਾ ਪੈ ਜਾਂਦਾ।
ਈਓ ਸਾਹਿਬ, ਪੋਲੀਟੀਕਲ ਸੀਟ ਹੈ ਪ੍ਰਧਾਨਗੀ, ਰਾਜਨੀਤਿਕ ਸੀਟ ਹੈ।
ਹਾਂਜੀ ਹਾਂਜੀ,
ਇਹਦਾ ਮਤਲਬ ਰਾਜਨੀਤੀ ਸਰਕਾਰੀ ਨੌਕਰ ਨੂੰ ਡਰਾ ਕੇ ਕੰਮ ਕਰਾਉਂਦੀ ਰਹੀ ਵੀ ਜੇਕਰ ਤੂੰ ਈਓ ਐਵੇਂ ਨਹੀਂ ਕਰੇਗਾ ਤਾਂ ਤੇਰੇ ਖਿਲਾਫ ਆ ਮਤਾ ਪਊਗਾ।
ਬਿਲਕੁਲ ਜੀ, ਇਹੀ ਗੱਲ।
ਇਹੀ ਗੱਲ ਹੈ ਵੀ ਤੁਹਾਨੂੰ ਡਰ ਰਿਹਾ ਵੀ ਮੈਂ ਸਰਕਾਰੀ ਨੌਕਰ ਹਾਂ ਤੇ ਰਾਜਨੀਤੀ ਤੁਹਾਨੂੰ ਡਰਾਉਂਦੀ ਰਹੀ ਵੀ ਜੋ ਅਸੀਂ ਕਹਿੰਦੇ ਹਾਂ ਉਵੇਂ ਕਰ, ਨਹੀਂ ਤਾਂ ਅਸੀਂ ਐਵੇਂ ਕਰਾਂਗੇ।
ਹਾਂਜੀ, ਜੇ ਮੈਂ ਕਿ ਹਾਂਜੀ ਹਾਂਜੀ, ਇਹ ਗੱਲ ਦੇ ਵਿੱਚ ਐਡ ਔਨ ਮੈਂ ਇਹ ਗੱਲ ਕਰੂੰਗਾ ਜੀ ਵੀ ਦੇਖੋ, ਮੈਂ ਇਹਨਾਂ ਨੂੰ ਜ਼ਬਾਨੀ ਤੌਰ 'ਤੇ ਵੀ ਕਿਹਾ ਵੀ ਕੋਠੀ ਖਾਲੀ ਕਰੋ, ਰਿਟਨ 'ਚ ਵੀ ਮੈंने ਦੋ ਚਿੱਠੀਆਂ ਕੱਢੀਆਂ ਹੋਈਆਂ ਨੇ, ਬਟ ਕੋਈ ਅਸਰ ਨਹੀਂ।
ਹੂੰ ਹੂੰ
ਉਲਟਾ ਸਾਡੇ 'ਤੇ ਮਤੇ ਜ਼ਰੂਰ ਪਏ ਨੇ, ਮੇਰੇ ਤੋਂ ਪਹਿਲਾਂ ਵਾਲੇ ਈਓ ਸਾਹਿਬ 'ਤੇ ਵੀ ਮੇਰੇ।
ਫਿਰ ਇਹਦੇ ਵਿੱਚ ਤਾਂ ਬਹੁਤ ਗੱਲਾਂ ਆ ਗਈਆਂ। ਕੌਂਸਲਰ ਉਰੇ ਆਉਂਦੇ ਨਹੀਂ, ਉਹਨਾਂ ਦੀਆਂ ਵਾਈਫ ਆਪਣਾ ਐਮਸੀ ਨੇ, ਆਪ ਆਉਂਦੇ ਨੇ ਜਾਂ ਘਰਾਂ 'ਚ ਰਜਿਸਟਰ ਚਲਾ ਜਾਂਦਾ। ਉਹ ਗੱਲ ਤਾਂ ਵੀ ਫਿਰ ਤੁਹਾਡੇ ਤੇ ਡਰ ਭੈ ਹੋ ਗਿਆ ਬਸ ਵੀ ਉਹ ਜੇ ਸਾਡਾ ਕਹਿਣਾ ਨਹੀਂ ਮੰਨੇਗਾ ਤਾਂ ਅਸੀਂ ਮਤਾ ਪਾਵਾਂਗੇ।
ਬਿਲਕੁਲ ਨਹੀਂ ਜੀ, ਇਹ ਗੱਲ ਤਾਂ ਨਹੀਂ ਹੈਗੀ। ਇੱਥੇ ਸਾਡੇ ਮੀਟਿੰਗ ਹੁੰਦੀ ਹੈ ਹਾਊਸ ਦੇ ਵਿੱਚ, ਬਕਾਇਦਾ ਸਾਡੇ ਐਮ ਸੀ ਸਾਹਿਬਾਨ ਆਉਂਦੇ ਨੇ।
ਪੋਲੀਟੀਕਲ ਪ੍ਰੈਸ਼ਰ ਬਹੁਤ ਵੱਡੀ ਚੀਜ਼ ਹੋ ਗਈ ਤੁਹਾਡੇ ਤੇ, ਮਜਬੂਰੀ ਨਾਲ ਤੁਹਾਨੂੰ ਇਹ ਕੰਮ ਕਰਨਾ ਪੈ ਗਿਆ।
ਉਹ ਪੋਲੀਟੀਕਲ ਪ੍ਰੈਸ਼ਰ ਇਹਨਾਂ ਦਾ ਹੀ ਸੀਗਾ।
ਹਾਂ,
ਹਾਂਜੀ, ਤਾਂ ਕਰਕੇ ਅਸੀਂ ਕੋਠੀ ਖਲਾ ਖਾਲੀ ਨਹੀਂ ਕਰਵਾ ਸਕੇ। ਇਹਨੇ ਆਪਣਾ ਬਕਾਇਦਾ ਦਫ਼ਤਰ ਬਣਾਇਆ ਵਾ ਸੀਗਾ ਜੀ ਉੱਥੇ।
ਚਲੋ।
ਚਲੋ, ਗੁਰਚਰਨ ਸਿੰਘ ਕਾਰਜ ਸਾਧਕ ਅਫਸਰ, ਜਿਨ੍ਹਾਂ ਦੀ ਕੋਠੀ ਦੇ ਅੰਦਰ ਕੱਲ ਜੇਸੀਬੀ ਹੈ ਜਿਹੜੀ ਪੱਟ ਕੇ ਕਿਸਾਨਾਂ ਦਾ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਚੋਰੀ ਹੋਇਆ ਸਮਾਨ ਹੈ ਜਿਹੜਾ ਮਿਲਿਆ। ਬਹੁਤ ਗੱਲਾਂ ਕਲੀਅਰ ਕਰੀਆਂ ਨੇ ਈਓ ਸਾਹਿਬ ਨੇ ਔਰ ਸਿੱਧੇ ਤੌਰ ਤੇ ਵੱਡੀ ਗੱਲ ਇਹਨਾਂ ਨੇ ਕਹੀ ਹੈ ਕਿ ਰਾਜਨੀਤੀ ਸਰਕਾਰੀ ਨੌਕਰ ਨੂੰ ਪੋਲੀਟੀਕਲ ਸੀਟ ਹੈ ਜਿਹੜੀ ਉਹ ਇੱਕ ਸਰਕਾਰੀ ਨੌਕਰ ਨੂੰ, ਸੇਵਾਦਾਰ ਨੂੰ, ਇਸ ਕੁਰਸੀ ਤੇ ਬੈਠੇ ਨੂੰ, ਭਾਵੇਂ ਕਿ ਉਹ ਗਜ਼ਟਿਡ ਅਫਸਰ ਨੇ, ਡਰਾਉਂਦੀ ਰਹੀ ਤੇ ਮਜਬੂਰਨ ਇਹਨਾਂ ਨੂੰ ਇਹ ਕੰਮ ਕਰਨਾ ਪਿਆ, ਜਿਸ ਕਰਕੇ ਉਹਨਾਂ ਵੱਲੋਂ ਕੋਠੀ ਆ ਜਿਹੜੀ ਖਾਲੀ ਨਹੀਂ ਕਰਵਾਈ ਗਈ।